Welcome my channel. Hello everyone, welcome back to our new vlog. Guys, ਕਿਵੇਂ ਤੁਸੀਂ? ਅੱਜ ਆਵਾਜ਼ ਫਿਰ ਸਲੋ ਸਲੋ ਲੱਗ ਰਹੀ ਹੈ ਕਿਉਂਕਿ ਤਬੀਅਤ ਹਲੇ ਵੀ ਨਹੀਂ ਠੀਕ ਹੈਗੀ ਗਾਇਜ਼। ਤੇ ਸਵੇਰ ਦਾ ਟਾਈਮ ਹੈ ਤੇ ਮੈਂ ਬਣਾਉਣ ਲੱਗੀ ਹਾਂ ਆਪਣੇ ਲਈ ਖਿਚੜੀ। ਖਿਚੜੀ ਮੈਂ ਬਣਾ ਰਹੀ ਹਾਂ ਪਤਲੀ ਪਤਲੀ, ਜੋ ਕਿ ਪੇਟ ਲਈ ਸਹੀ ਹੁੰਦੀ ਹੈ। ਪੇਟ ਮੇਰਾ ਠੀਕ ਨਹੀਂ ਹੈਗਾ। ਪੇਟ 'ਚ ਗੜਬੜ ਹੋਵੇ ਤਾਂ ਕਹਿੰਦੇ ਨੇ ਖਿਚੜੀ ਖਾਓ ਪਤਲੀ ਪਤਲੀ ਬਣਾ ਕੇ ਦਹੀਂ ਦੇ ਨਾਲ। ਸੋ ਗਾਇਜ਼, ਮੈਂ ਸਵੇਰੇ ਸਵੇਰੇ ਉੱਠ ਕੇ ਉਹੀ ਧਰੀ ਹੈ। ਕਾਲੀ ਮਿਰਚ ਪਾਵਾਂਗੀ ਥੋੜ੍ਹੀ ਜਿਹੀ ਇਹਦੇ ਵਿੱਚ। ਤੇ ਤਬੀਅਤ ਬਹੁਤ ਹੀ ਜ਼ਿਆਦਾ ਖਰਾਬ ਆ ਗਾਇਜ਼, ਬਹੁਤ ਜ਼ਿਆਦਾ। ORS ਵੀ ਲਿਆਏ ਤਾਂ ਵੀ ਨਹੀਂ ਪੇਟ ਨੂੰ ਆਰਾਮ ਆ ਰਿਹਾ। ਬਸ ਇਹ ਹੈ ਪਾਣੀ ਨਾ ਖਤਮ, ਵੀਕਨੈਸ ਨਾ ਆ ਜਾਏ। ਤੇ ਸੋ ਗਾਇਜ਼, ਬਸ ਹੁਣ ਖਿਚੜੀ ਖਾ ਕੇ ਫਿਰ ਮੈਂ ਰੈਸਟ ਕਰਦੀ ਹਾਂ। ਖਿਚੜੀ ਬਣ ਰਹੀ ਹੈ। ਸੋ ਬਸ ਗਾਇਜ਼, ਮੈਂ ਬਣਾਉਣ ਲੱਗੀ ਹਾਂ ਅੱਜ ਘੀਏ ਦੀ ਸਬਜ਼ੀ ਬਣਾਉਣ ਲੱਗੀ ਹਾਂ। ਤੇ ਆਹ ਦੇਖੋ, ਘੀਆ ਮੈਂ ਕੱਟ ਲਿਆ ਹੈ ਸਾਰਾ। ਘੀਆ ਵੀ ਖਾਣਾ ਵਧੀਆ ਹੁੰਦਾ ਹੈ ਗਾਇਜ਼। ਤੇ ਸੋ ਘੀਆ ਬਣਾ ਰਹੀ ਹਾਂ। ਰੋਬਿਨ ਗਿਆ ਬਾਹਰ 2 ਕੁ ਮਿੰਟ ਲਈ ਤੇ ਨਾਲ ਹੀ ਇੰਨਾ ਰੋਣ ਲੱਗ ਪਈ ਹੈ ਨਾ ਨੰਨੂ। ਮਸਾਲੇ ਗਾਇਜ਼ ਮੈਂ ਪਾ ਦਿੱਤੇ ਨੇ ਤੇ ਘੀਆ ਧੋ ਕੇ ਰੱਖ ਲਿਆ, ਤੇ ਘੀਆ ਪਾਵਾਂਗੀ ਕੁੱਕਰ ਦੇ ਵਿੱਚ। ਲਓ ਜੀ ਗਾਇਜ਼, ਆਪਾਂ ਬਣਾ ਦਿੱਤਾ ਹੈ ਤੇ ਇਹਨੂੰ ਹੁਣ ਸੀਟੀਆਂ ਲਵਾਵਾਂਗੇ ਇੱਕ ਦੋ, ਤੇ ਤਦ ਤੱਕ ਮੈਂ ਨੰਨਿਆਂ ਨੂੰ ਦੇਖਦੀ ਹਾਂ ਕੀ ਕਰਦੀ, ਅੰਦਰ ਰੋ ਰਹੀ ਹੈ। ਗਾਇਜ਼, ਮੈਂ ਇਹਨਾਂ ਨੂੰ ਸਮਾਨ ਲੈਣ ਲਈ ਭੇਜਿਆ ਹੈ ਤੇ ਜੋ ਮਨ ਸੁਣਾਇਆ ਮੰਮੀ ਜੀ ਨੂੰ, ਤੇ ਹਲੇ ਤੱਕ ਨਹੀਂ ਆਏ। ਮੈਂ ਵੇਟ ਕਰ ਰਹੀ ਹਾਂ ਇਹਨਾਂ ਦਾ ਤੇ ਲੇਟ ਕਰਾ ਦਿੱਤਾ ਇਹਨਾਂ ਨੇ। ਸਬਜ਼ੀ ਵੀ ਬਣਨ ਵਾਲੀ ਹੋ ਗਈ ਗਾਇਜ਼, ਹਲੇ ਤੱਕ ਨਹੀਂ ਆਏ ਰੋਬਿਨ ਦੇ ਪਾਪਾ, ਬੜਾ ਹੀ ਲੇਟ ਕਰਾ ਕੇ ਰੱਖ ਦਿੱਤਾ ਇਹਨਾਂ ਨੇ। ਬਸ ਘੀਏ ਦੀ ਸਬਜ਼ੀ ਵੀ ਬਣਨ ਵਾਲੀ ਹੈ ਗਾਇਜ਼। ਬਾਹਰ ਬੱਚੇ ਲੱਗੇ ਹੋਏ ਨੇ ਖੇਡਣ। ਕੀ ਹੋ ਰਿਹਾ?
ਬੱਚੇ ਖੇਡਦੇ ਪਏ ਨੇ ਗਾਇਸ। ਤਬੀਅਤ ਠੀਕ ਨਾ ਹੋਵੇ। ਹਾਂ, ਨਾ ਕਰੋ ਬਾਬੂ, ਨਾ ਲੜਨਾ ਨਹੀਂ ਹੈਗਾ। ਬੱਚੇ ਬਾਹਰ ਖੇਲ ਰਹੇ ਨੇ ਗਾਇਸ, ਤੇ ਤਬੀਅਤ ਠੀਕ ਨਾ ਹੋਵੇ ਗਾਇਸ, ਕੁਝ ਵੀ ਕਰਨ ਦਾ ਮਨ ਨਹੀਂ ਕਰਦਾ ਗਾਇਸ। ਤੇ ਮੈਂ ਵਲੌਗ ਬੜੀ ਮੁਸ਼ਕਲ ਬਣਾ ਰਹੀ ਹਾਂ। ਤੁਸੀਂ ਸਮਝ ਸਕਦੇ ਹੋ ਕਿ ਜਦੋਂ ਤਬੀਅਤ ਠੀਕ ਨਾ ਹੋਵੇ ਤਾਂ ਕੀ ਹੁੰਦੀ ਹੈ ਬੰਦੇ ਦੀ ਪੋਜੀਸ਼ਨ। ਗਾਇਸ, ਮੇਰੀ ਇਸ ਵਕਤ ਤਬੀਅਤ ਬਿਲਕੁਲ ਵੀ ਆਰਾਮ ਨਹੀਂ ਹੈਗਾ ਮੈਨੂੰ, ਤਬੀਅਤ ਮੇਰੀ ਠੀਕ ਨਹੀਂ ਹੈਗੀ ਗਾਇਸ। ਤੇ ਜਿਵੇਂ ਦਾ ਵੀ ਵਲੌਗ ਬਣ ਪਾ ਰਿਹਾ, ਮੈਂ ਤੁਹਾਡੇ ਅੱਗੇ ਪੇਸ਼ ਜ਼ਰੂਰ ਕਰੂੰਗੀ ਰੋਜ਼ ਦਾ। ਲੋ ਜੀ ਗਾਇਸ, ਸੂਤਰੇ ਅਸੀਂ ਖੋਲ੍ਹ ਦਿੱਤੇ ਨੇ।
ਅੰਮਾ ਜੀ ਨੇ ਵਰਤ ਖੋਲ੍ਹਿਆ।
ਜੰਨਤ, ਹਾਂ, ਖੁੱਲਿਆ ਨੀ ਤੇਰਾ ਹਜੇ?
ਪਤਾ ਨਹੀਂ ਕਿਵੇਂ ਬੰਨ੍ਹਿਆ।
दादी ने।
इधर आ, इधर आ। तूने खोल लिया?
चप्पल लेके नहीं आते।
हेलो गाइस, हम जा रहे हैं मेला देखने। हाँ, फिर हम घर पे ही ले लेंगे, फिर गेम भी जोड़ ले लो, फिर घर पे ही ले लेंगे।
ਹਾਂ।
घर पे।
ਆ ਦੇਖ ਲਓ ਗਾਇਸ, ਨੰਨੇ ਇੱਥੇ ਲੈ ਕੇ ਬੈਠੀ ਹੈ ਸਾਰਾ ਟੌਏ। ਨੰਨੂ, ਨਾ ਬਾਬੂ, ਕੁਝ ਫੇਂਕੀਂ ਨਾ, ਇੰਨਾ ਮਹਿੰਗਾ ਡੱਬਾ ਲੈ ਕੇ ਆਈ ਹੈ।
इसको ना, इसको इसके ऊपर खड़ा कर, इसके ऊपर, इसके ऊपर हो जाएगा।
ਰੋਬਿਨ,
ये देख।
ਨਾ ਦਵੇ।
ये ले, इसके ऊपर हो जाएगा, ये ले। इसके ऊपर नहीं डिगेगा, ये ले, इसके ऊपर नहीं डिगेगा।
ਬੜੀ ਗੁੱਸੇ ਵਾਲੀ ਹੈ।
ਭੱਜ ਜਾ ਉੱਪਰ ਫਿਰ।
ਬਹੁਤ ਤੰਗ ਕਰਦੀ ਗਾਇਸ, ਇਹ ਬੜੀ ਪਰੇਸ਼ਾਨ ਕਰਦੀ ਹੈ। ਤੇ ਗਾਇਸ, ਮੈਂ ਨਾਰੀਅਲ ਪਾਣੀ ਮੰਗਵਾਇਆ ਵਾ, ਨਾਰੀਅਲ ਪਾਣੀ ਪੀਣ ਲੱਗੀ ਆ। ਇੱਧਰ ਅਸੀਂ ਵਲੌਗ ਦੇਖਦੇ ਪਏ ਆ। ਬਸ ਗਾਇਜ਼, ਮੈਂ ਹੁਣ ਇਸ ਵਲੌਗ ਦਾ ਮੈਂ ਐਂਡ ਕਰਦੀ ਹਾਂ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਸੁਨੈਨਾ ਹਜੇ ਠੀਕ ਨਹੀਂ ਹੈਗੀ ਗਾਇਜ਼, ਤੇ ਹੋਪ ਕਰਦੀ ਹਾਂ ਕਿ ਅਗਲਾ ਵਲੌਗ ਬਣਾਉਣ ਤੋਂ ਪਹਿਲੇ ਪਹਿਲੇ ਕਿ ਮੈਨੂੰ ਆਰਾਮ ਆ ਜਾਵੇ, ਨਹੀਂ ਤਾਂ ਵਲੌਗ ਇਸੇ ਤਰ੍ਹਾਂ ਹੀ ਬਣਦੇ ਆਣਗੇ, ਕਿਉਂਕਿ ਮੇਰੀ ਤਬੀਅਤ ਬਿਲਕੁਲ ਹਜੇ ਠੀਕ ਨਹੀਂ ਹੈਗੀ। ਮੇਰਾ ਪੇਟ ਬਹੁਤ ਐਬਸੈਂਟ ਹੈ, ਮੈਨੂੰ ਕੁਝ ਜ਼ਿਆਦਾ ਹੀ, ਜਦੋਂ ਮੈਨੂੰ ਲੂਜ਼ ਮੋਸ਼ਨ ਵਗੈਰਾ ਹੁੰਦੇ ਨੇ ਤੇ ਮੇਰਾ ਪੇਟ ਜ਼ਿਆਦਾ ਹੀ ਖਰਾਬ ਹੋ ਜਾਂਦਾ ਗਾਇਜ਼। ਤੇ ਤੁਸੀਂ ਸਮਝ ਸਕਦੇ ਹੋਵੋਗੇ ਇਹਦੇ ਵਿੱਚ ਬੰਦੇ ਵਿੱਚ ਕਿੰਨੀ ਵੀਕਨੈਸ ਆ ਜਾਂਦੀ ਗਾਇਜ਼। ਤੇ ਹੋਪ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏਗੀ ਤੇ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਹੁਣ ਮਿਲਦੇ ਤੁਹਾਨੂੰ ਨਵੀਂ ਤੇ ਨੈਕਸਟ ਵੀਡੀਓ ਚ। Bye guys, bye, take care.